ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮਾਤਾ ਚਰਨਜੀਤ ਬੁਟੀਕ ਤੇ। ਆਪਾਂ ਆਰ ਕੇ ਅੱਜ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਿਸੇ ਵੀ ਕੱਪੜੇ ਦੇ ਵਿੱਚੋਂ ਕਾਣ ਕੱਢਣਾ ਦੱਸਦੇ ਹਾਂ ਵੀ ਕੱਪੜੇ ਦੇ ਵਿੱਚ ਕਾਣ ਅਕਸਰ ਕੱਟਣ ਦੇ ਵਿੱਚ ਕਿਵੇਂ ਨਾ ਕਿਵੇਂ ਹੋ ਹੁੰਦੀ ਹੈ, ਥੋੜ੍ਹੀ ਜਿਹੀ, ਥੋੜ੍ਹੀ ਹੋਵੇ ਬਹੁਤੀ ਹੋਵੇ, ਜਿਵੇਂ ਵੀ ਕਾਣ ਕੱਢਣੀ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਬਹੁਤ ਹੀ ਸੌਖੇ ਤਰੀਕੇ ਨਾਲ। ਦੇਖੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਦੇਖੋ ਜੀ, ਆਹ ਆਪਣੇ ਕੋਲੇ ਹੈਗਾ ਕੱਪੜਾ, ਆਪਾਂ ਇਹਦੇ ਚੋਂ ਕਾਣ ਕੱਢਦੇ ਹਾਂ, ਇਹਨੂੰ ਵਿਛਾ ਲੈਣਾ। ਆ ਜਿੱਧਰ ਕੰਨੀ ਹੁੰਦੀ ਇਹ ਆਪਣੀ ਲੰਬਾਈ ਹੁੰਦੀ ਹੈ, ਤੇ ਜਿੱਧਰ ਇੱਧਰੋਂ ਕੰਨੀ ਤੋਂ ਬਿਨਾਂ ਹੁੰਦਾ ਇਹ ਆਪਣਾ ਹੁੰਦਾ ਜੀ ਬਾਹਰ ਪਣਾ ਕਹਿ ਦਿੰਦੇ ਆ, ਚੌੜਾਈ ਕਹਿ ਦਿੰਦੇ ਆ। ਤੇ ਇਹਨੂੰ ਨਾ ਆਪਾਂ ਇਸ ਤਰ੍ਹਾਂ ਵਿਛਾ ਲਓ, ਵਿਛਾ ਲੈਣਾ। ਹੁਣ ਇਹਦੇ 'ਚ ਕਾਨ ਹੈਗੀ ਹੈ ਜਾਂ ਨਹੀਂ ਇਹ ਦੇਖਣ ਵਾਸਤੇ ਇਸ ਤਰ੍ਹਾਂ ਕੰਨੀ ਨਾਲ ਕੰਨੀ ਜੋੜ ਕੇ ਇਹਨੂੰ ਵਿਛਾ ਲੈਣਾ ਚੰਗੀ ਤਰ੍ਹਾਂ ਸਾਰੇ ਕੱਪੜੇ ਨੂੰ। ਜੇ ਆਪਾਂ ਬਾਹਾਂ ਕੱਟਦੇ ਹਾਂ ਜਾਂ ਆਪਾਂ ਕਮੀਜ਼ ਦੀ ਲੈਂਥ ਕੱਟਦੇ ਹਾਂ ਤਾਂ ਉਹ ਲੈਂਥ ਕੱਟ ਕੇ ਬਾਅਦ 'ਚ ਕਾਣ ਕੱਢੀ ਜਾਂਦੀ ਹੈ, ਬਾਹਾਂ ਦਾ ਕੱਪੜਾ ਅੱਡ ਕੱਢ ਕੇ। ਕਾਣ ਜੇ ਆਪਾਂ ਨੂੰ ਲੱਗਦੀ ਹੈ ਤਾਂ ਆਪਾਂ ਅੱਧਾ ਕੁ ਇੰਚ ਕੱਪੜਾ, ਅੱਧਾ ਜਾਂ ਇੱਕ ਇੰਚ ਆਪਾਂ ਵੱਧ ਕੱਪੜਾ ਲੰਬਾਈ ਦੇ ਹਿਸਾਬ ਨਾਲ ਉਹਦੇ ਨਾਲ ਵੱਧ ਲੈ ਕੇ ਫੇਰ ਹੀ ਆਪਾਂ ਇਹ ਜਿਹੜੀ ਕਾਣ ਦੇਖ ਸਕਦੇ। ਹੁਣ ਆਪਾਂ ਬਿਲਕੁਲ ਕੰਨੀਆਂ ਇੱਕੋ ਜਿਹੀਆਂ ਮਿਲਾ ਲਈਆਂ ਤੇ ਇਸ ਤਰ੍ਹਾਂ ਵਿਚਾਲੋਂ ਕੱਪੜਾ ਫੜ ਲਿਆ ਜੀ। ਇਸ ਤਰ੍ਹਾਂ ਕੰਨੀਆਂ ਬਿਲਕੁਲ ਬਰਾਬਰ ਹੋਣ। ਤੇ ਹੁਣ ਆਪਾਂ ਇਹਨੂੰ ਵਿਛਾ ਕੇ ਦੇਖਣਾ। ਇੱਥੋਂ ਉੱਪਰੋਂ ਜਿੱਥੋਂ ਮੇਰਾ ਫੜਿਆ ਹੋਇਆ ਇੱਥੋਂ ਥੋੜ੍ਹਾ ਜਿਹਾ ਖਿੱਚਣਾ ਵੀ ਆ ਵੀ ਕੱਪੜੇ ਦੇ ਵਿੱਚ ਬਿਲਕੁਲ ਵੀ ਕਿਤੇ ਟੇਢ ਮੇਢ ਨਾ ਜਾਂਦੀ ਹੋਵੇ। ਤੇ ਇੱਧਰੋਂ ਕੰਨੀਆਂ ਦੇਖੋ ਆਪਣੀਆਂ ਇੱਕੋ ਜਿਹੀਆਂ ਗੀਆਂ, ਬਿਲਕੁਲ ਇੱਕੋ ਜਿਹੀਆਂ। ਆਹ ਦੇਖੋ, ਆਹ ਵਿਖਾਓ, ਇੱਧਰ ਜਿਹੜੀ ਇੰਨੀ ਕੁ ਕਾਣ ਸੀ ਇਹ ਜਿਹੜੀ ਕਾਣ ਨਿਕਲ ਗਈ ਤੇ ਇਹਨੂੰ ਆਪਾਂ ਇੱਕੋ ਜਿਹਾ ਕੱਟ ਦਾਂਗੇ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਜੇ ਪਾਸੇ ਦੇਖਾਂਗੇ। ਕੱਪੜਾ ਇੱਕੋ ਜਿਹਾ ਵਿਛਾਉਣਾ ਗਾ, ਕੰਨੀਆਂ ਤੇ ਕੰਨੀਆਂ ਧਰ ਕੇ ਇਹ ਆਪਾਂ ਵਿਛਾ ਲਿਆ। ਤੇ ਇੱਧਰਲੇ ਪਾਸੇ ਦੇਖੋ, ਇੱਥੋਂ ਇੰਨੀ ਕਾਣ ਆ ਜਿਹੜੀ ਇਹ ਸਾਈਡ ਤੇ ਆ ਗਈ, ਨਿਕਲ ਗਈ। ਜੇ ਆਪਾਂ ਕਈ ਵਾਰੀ ਜ਼ਬਰਦਸਤੀ ਆਪਾਂ ਇਸ ਤਰ੍ਹਾਂ ਮਿਲਾ ਕੇ ਫਿਰ ਉਧਰੋਂ ਵਲ ਪੈ ਜਾਂਦਾ ਤੇ ਕੱਪੜਾ 'ਚ ਕਾਣ ਬਿਲਕੁਲ ਟੇਢਾ ਮੇਢਾ ਜਾਣ ਲੱਗ ਜਾਂਦਾ ਜੀ, ਜਦੋਂ ਵੀ ਆਪਾਂ ਕੋਈ ਕੱਪੜਾ ਬਣਾਉਣਾ। ਇਸ ਤਰ੍ਹਾਂ ਇਹ ਕੱਪੜੇ ਦੀ, ਕਿਸੇ ਵੀ ਕੱਪੜੇ ਦੀ ਇਸ ਤਰ੍ਹਾਂ ਕਾਣ ਆਪਾਂ ਕੱਢ ਸਕਦੇ ਹਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਏ।